ਦੇਖੋ, ਅਸੀਂ ਇਸ ਵਕਤ ਮੋਹਾਲੀ ਜਿਹੜਾ ਏਅਰਪੋਰਟ ਰੋਡ ਹੈ ਉਸ ਦੇ ਉੱਪਰ ਹੈ। ਕਿਸਾਨ ਆਪਣੇ ਟਰੈਕਟਰਾਂ ਦੇ ਰੂਪ 'ਚ, ਕਾਫਲੇ ਦੇ ਰੂਪ ਵਿੱਚ ਜਿਹੜਾ ਬਾਜ਼ਾਰ ਨੇ, ਕੋਈ ਕਿਸਾਨਾਂ ਨੇ ਸਮਰਥਨ ਮੰਗਿਆ ਸੀ ਕਿ ਜਿਹੜੀਆਂ ਦੁਕਾਨਾਂ ਨੇ ਉਹ ਬੰਦ ਕੀਤੀਆਂ ਜਾਣ। ਹਾਲਾਂਕਿ ਸਰਵਣ ਸਿੰਘ ਪੰਧੇਰ ਨੇ ਵੀ ਗੱਲ ਕਹੀ ਸੀ ਕਿ ਬਹੁਤ ਸਾਰੇ ਵਪਾਰੀਆਂ ਨੇ ਜਾਂ ਹੋਰ ਜਿਹੜੇ ਅਸੀਂ ਦੁਕਾਨਦਾਰਾਂ ਨੇ ਸਮਰਥਨ ਦਿੱਤਾ ਕਿ ਉਹ ਅੰਦੋਲਨ ਦੇ ਦੌਰਾਨ ਪੰਜਾਬ ਬੰਦ ਰਹਿਣ, ਦੁਕਾਨਾਂ ਬੰਦ ਰੱਖਣਗੇ ਕਿਸਾਨੀ ਮੰਗਾਂ ਦੇ ਲਈ। ਤਾਂ ਉਸੇ ਦੇ ਲਈ ਜਿਹੜੀ ਕਿ ਅਸੀਂ ਕਹਿ ਦਈਏ ਕਿ ਹੁਣ ਉਹ ਜਾਇਜ਼ਾ ਕਿਸਾਨ ਲੈਣਗੇ ਕਿ ਮੋਹਾਲੀ ਦੇ ਜਿਹੜੇ ਬਾਜ਼ਾਰ ਨੇ, ਅਸੀਂ ਇਸ ਵਕਤ ਦਸ ਫੇਸ, ਗਿਆਰਾਂ ਫੇਸ, ਇਸ ਤੋਂ ਬਾਅਦ ਸੱਤ ਫੇਸ ਦੀ ਗੱਲ ਕਰ ਲਈਏ ਜਾਂ ਥ੍ਰੀ ਬੀ ਟੂ, ਪੰਜ ਫੇਸ ਜਿਹੜਾ ਬਾਜ਼ਾਰ ਨੇ, ਕਿਉਂਕਿ ਬਹੁਤ ਜ਼ਿਆਦਾ ਭਰੇ ਹੋਏ ਬਾਜ਼ਾਰ ਹੁੰਦੇ ਨੇ, ਇੱਥੇ ਰੌਣਕ ਸਾਨੂੰ ਬਹੁਤ ਦੇਖਣ ਨੂੰ ਮਿਲਦੀ ਹੈ। ਕੀ ਉਹ ਦੁਕਾਨਾਂ ਬੰਦ ਨੇ ਜਾਂ ਨਹੀਂ ਬੰਦ ਨੇ? ਹਾਲਾਂਕਿ ਤਕਰੀਬਨ ਸਮਾਂ ਜਿਹੜਾ ਨੌ ਵਜੇ ਦਾ ਜ਼ਰੂਰ ਹੈ, ਪਰ ਜਦੋਂ ਅਸੀਂ ਮੋਹਾਲੀ ਦੇ ਇਹਨਾਂ ਬਾਜ਼ਾਰਾਂ ਦੀ ਗੱਲ ਕਰਦੇ ਹਾਂ, ਦਸ ਵਜੇ ਇਹਨਾਂ ਬਾਜ਼ਾਰਾਂ ਦੇ ਵਿੱਚ ਰੌਣਕ ਵੱਧਦੀ ਨਜ਼ਰ ਆਉਂਦੀ ਹੈ। ਪਰ ਜਦੋਂ ਅਸੀਂ ਬਾਜ਼ਾਰ ਇਸ ਮੌਸਮ ਦੀ ਗੱਲ ਕਰਦੇ ਹਾਂ ਤਾਂ ਮੌਸਮ ਦੌਰਾਨ ਵੀ ਕਿਤੇ ਨਾ ਕਿਤੇ ਜ਼ਰੂਰ ਠੰਡ ਦੇ ਦੌਰਾਨ ਅਸਰ ਪੈਂਦਾ ਨਜ਼ਰ ਆ ਰਿਹਾ। ਪਰ ਕੀ ਜਿਹੜੀਆਂ ਦੁਕਾਨਾਂ ਸੁਬਾਹ ਖੁੱਲ ਜਾਂਦੀਆਂ ਨੇ ਜਾਂ ਹੋਰ ਜਿਹੜਾ ਕਿ ਸਿੱਧੇ ਤੌਰ ਤੇ ਕਦੀ ਬਾਜ਼ਾਰ ਜਿਹੜਾ ਖੁੱਲਦੇ ਹੋਏ ਨੇ ਜਾਂ ਨਹੀਂ ਖੁੱਲਦੇ, ਬੰਦ ਨੇ, ਉਸ ਦਾ ਜਾਇਜ਼ਾ ਲੈਣ ਦੇ ਲਈ ਕਿਸਾਨ ਇਸ ਵਕਤ ਕਾਫਲੇ ਦੇ ਰੂਪ ਵਿੱਚ ਟਰੈਕਟਰਾਂ ਦੇ ਵਿੱਚ ਆਪਣੇ ਵਾਹਨਾਂ ਦੇ ਜਿਹੜਾ ਉੱਥੇ ਬਾਜ਼ਾਰਾਂ ਦਾ ਮੁਆਇਨਾ ਕਰਨਗੇ ਤੇ ਅਪੀਲ ਅਸੀਂ ਕਹਿ ਸਕਦੇ ਹਾਂ, ਕੋਸ਼ਿਸ਼ ਜਿਹੜੀ ਕਿ ਆ ਉਹ ਵੀ ਹੋਵੇਗੀ ਕਿ ਬਾਜ਼ਾਰ ਕਿਵੇਂ ਨਾ ਕਿਵੇਂ ਬੰਦ ਕਰਵਾਏ ਜਾਣ। ਹਾਲਾਂਕਿ ਇਸ ਜਾਮ ਦਾ ਅਸਰ ਮੋਹਾਲੀ ਦੇ ਵਿੱਚ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਰਿਹਾ, ਕਿਉਂਕਿ ਇਸ ਜਿਹੜਾ ਏਅਰਪੋਰਟ ਰੋਡ ਹੈ, ਇਸ ਰੋਡ ਦੇ ਉੱਤੇ ਬਹੁਤ ਸਾਰੀਆਂ ਇੰਡਸਟਰੀਜ਼ ਨੇ, ਬਹੁਤ ਸਾਰੀਆਂ ਕੰਪਨੀਆਂ ਨੇ, ਬਹੁਤ ਸਾਰੇ ਦਫ਼ਤਰ ਨੇ ਤੇ ਆਲੇ ਦੁਆਲੇ ਦੇ ਹੋਰ ਜਿਹੜੇ ਲੋਕ ਨੇ, ਪੀਜੀ ਜ਼ੋਨ ਜਾਂ ਪਿੰਡਾਂ ਦੇ ਵਿੱਚ ਰਹਿੰਦੇ ਨੇ, ਉਹ ਸਾਰੇ ਲੋਕ ਜਿਹੜਾ ਕਿ ਇਸੇ ਰੋਡ ਤੋਂ ਹੀ ਆਪਣੇ ਕੰਮਾਂ ਕਾਰਾਂ ਵੱਲ ਜਾਂਦੇ ਨੇ। ਜਾਂ ਇਸ ਤੋਂ ਇਲਾਵਾ ਹੋਰ ਬਹੁਤ ਟ੍ਰੈਫਿਕ ਆ ਜਿਹੜਾ ਦਿੱਲੀ ਨੂੰ ਜਾਣਾ ਹੋਵੇ ਜਾਂ ਲੁਧਿਆਣਾ, ਅੰਮ੍ਰਿਤਸਰ ਜਿਹੜਾ ਜਾਣਾ ਹੋਵੇ, ਉਹ ਜਲੰਧਰ ਜਾਣਾ ਹੋਵੇ, ਉਹ ਸਾਰਾ ਟ੍ਰੈਫਿਕ ਇਸ ਰੋਡ ਤੇ ਆਉਂਦਾ ਹੈ। ਪਟਿਆਲੇ ਵਾਲਾ ਟ੍ਰੈਫਿਕ ਵੀ ਇਸ ਰੋਡ ਤੇ ਆਉਂਦਾ ਤੇ ਉਹ ਟ੍ਰੈਫਿਕ ਵੀ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋਇਆ। ਹਾਲਾਂਕਿ ਪੰਜਾਬ ਪੁਲਿਸ। ਸੋ ਤਸਵੀਰਾਂ ਤੁਹਾਨੂੰ ਮੋਹਾਲੀ ਦੀਆਂ ਦਿਖਾ ਰਹੇ ਹਾਂ। ਪੰਜਾਬ ਬੰਦ ਦਾ ਅਸਰ ਜਿਹੜਾ ਦਿਖਾਈ ਦੇ ਰਿਹਾ ਪੂਰੇ ਪੰਜਾਬ ਦੇ ਵਿੱਚ, ਮੋਹਾਲੀ ਦੇ ਵਿੱਚ ਵੀ ਕਿਤੇ ਨਾ ਕਿਤੇ ਸਾਨੂੰ ਉਹ ਪੰਜਾਬ ਬੰਦ ਦਾ ਅਸਰ ਦੇਖਣ ਨੂੰ ਮਿਲਿਆ, ਜਦੋਂ ਕਿਸਾਨਾਂ ਨੇ ਰੇਲ ਤੇ ਸੜਕੀ ਆਵਾਜਾਈ ਨੂੰ ਪ੍ਰਭਾਵਿਤ ਕੀਤਾ, ਜਦੋਂ ਜਾਮ ਲਾ ਕੇ ਜਿਹੜਾ ਕਿ ਪੰਜਾਬ ਬੰਦ ਦੀ ਕਾਲ ਦਿੱਤੀ ਸੀ। ਹਾਲਾਂਕਿ ਮੋਹਾਲੀ ਦੇ ਵਿੱਚ ਜਗ੍ਹਾ ਜਗ੍ਹਾ ਤੇ ਉੱਤੇ ਸਾਨੂੰ ਜਾਮ ਵੀ ਨਜ਼ਰ ਆ ਰਹੇ ਨੇ ਤੇ ਜਿਹੜਾ ਕਿ ਆ ਰੋਡ ਜਾਮ ਕਰਨ ਤੋਂ ਬਾਅਦ ਜਿਹੜਾ ਕਿ ਟ੍ਰੈਫਿਕ ਦੇ ਵਿੱਚ ਇੱਕ ਵੱਡਾ ਪੱਧਰ ਤੇ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਜਾਮ ਤੋਂ ਬਾਅਦ ਜਦੋਂ ਪੰਜਾਬ ਪੁਲਿਸ ਟ੍ਰੈਫਿਕ ਡਾਇਵਰਟ ਕਰਨ ਦੀ ਗੱਲ ਕਰਦੀ ਤਾਂ ਉਹ ਚੀਜ਼ਾਂ ਵੀ ਨਜ਼ਰ ਆ ਰਹੀਆਂ ਨੇ।
ਸਾਰੇ ਹੀ ਆਟੋ ਰਿਕਸ਼ਾ ਵਾਲਿਆਂ ਨੂੰ ਬੇਨਤੀ ਆ ਭਾਈ, ਬੰਦ ਦਾ ਸਾਥ ਦਿਓ। ਪੰਜਾਬ ਬੰਦ ਦੀ ਕਾਲ ਦੀ ਹੋਈ ਆ ਆਪਣੀ, ਲੇਕਿਨ ਆਪ ਲੋਗ ਫੇਰ ਵੀ ਖੜੇ हैं ਆਟੋ ਲੇਕਰ ਯਾਰ, ਚਾਰ ਵਜੇ ਤੱਕ ਬੰਦ ਕਰਿਓ ਯਾਰ, ਪਲੀਜ਼ ਇਹਨੂੰ ਬੰਦ ਕਰੋ।
ਤਾਂ ਹੁਣ ਜਿਹੜਾ ਕਿਸਾਨ ਇਸ ਵਕਤ ਜਿਹੜਾ ਕਿ ਆ ਆਪਣੇ ਕਾਫਲਿਆਂ ਦੇ ਰੂਪ ਦੇ ਵਿੱਚ ਜਿਹੜਾ ਕਿ ਹੈ ਮੋਹਾਲੀ ਦੀਆਂ ਜਿਹੜੀਆਂ ਮਾਰਕੀਟਸ ਨੇ, ਜਿਹੜੀਆਂ ਬਾਜ਼ਾਰ ਨੇ ਮੋਹਾਲੀ ਦੇ, ਉਹਨਾਂ ਦੇ ਵਿੱਚ ਜਿਹੜਾ ਕਿ ਆ ਮੁਆਇਨਾ ਉਹਨਾਂ ਦਾ ਕਰਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਬੰਦ ਨੂੰ ਸਮਰਥਨ ਹੈ ਜਾਂ ਨਹੀਂ ਹੈ।
ਆਪਾਂ ਇਸ ਤਰ੍ਹਾਂ ਘੰਟਾ ਹੈ ਇਹ, ਆਪਾਂ ਪੰਜ ਸੱਤ ਘੰਟੇ ਵਾਸਤੇ ਪੰਜਾਬ ਬੰਦ ਨਹੀਂ ਕਰ ਸਕਦੇ, ਕਰਾਂਗੇ। ਆਪ ਲੋਕਾਂ ਨੂੰ ਪਤਾ ਆ ਕਿ ਡੱਲੇਵਾਲ ਸਾਹਿਬ ਪਿਛਲੇ ਪੈਂਤੀ ਦਿਨਾਂ ਦਾ ਭੁੱਖ ਹੜਤਾਲ ਦੇ ਮਰਨ ਵਰਤ ਤੇ ਬੈਠੇ ਆ, ਲੇਕਿਨ ਜੇਕਰ ਆਪਾਂ ਅੱਜ ਪੰਜ ਸੱਤ ਘੰਟੇ ਵਾਸਤੇ ਪੰਜਾਬ ਬੰਦ ਨਹੀਂ ਕਰ ਸਕਦੇ ਕਿਸਾਨਾਂ ਵਾਸਤੇ, ਤਾਂ ਆਪਾਂ ਨੂੰ ਸਾਰੀ ਜ਼ਿੰਦਗੀ ਪਛਤਾਉਣਾ ਪੜਨਾ ਆ, ਕਿਉਂਕਿ ਜੇ ਕਿਸਾਨ ਜੂਗਾ ਤਾਂ ਹੀ ਆਪਾਂ ਜੂਗੇ, ਤਾਂ ਹੀ ਕੰਮ ਮਿਲਣਗੇ, ਤਾਂ ਹੀ ਫੈਕਟਰੀਆਂ ਚੱਲਣਗੀਆਂ, ਤਾਂ ਹੀ ਇੰਡਸਟਰੀ ਦੁਕਾਨਾਂ ਸਾਰੀਆਂ ਚੱਲਣਗੀਆਂ।
ਹਾਲਾਂਕਿ ਮੋਹਾਲੀ ਦੇ ਬਾਜ਼ਾਰ ਤਕਰੀਬਨ ਦਸ ਕੁ ਵਜੇ ਖੁੱਲ੍ਹਦੇ ਆ ਤੇ ਸਮਾਂ ਸਾਢੇ ਕੁ ਨੌ ਹੋ ਚੁੱਕਿਆ ਆ ਤੇ ਉਸ ਦੇ ਮੁਤਾਬਿਕ ਜਿਹੜਾ ਕਿਸਾਨ ਇਸ ਵਕਤ ਤੁਸੀਂ ਦੇਖ ਸਕਦੇ ਹੋ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਈਆਂ ਜਾਣ ਕਿ ਜਿਹੜਾ ਬਾਜ਼ਾਰਾਂ ਦਾ ਮੁਆਇਨਾ ਕਰਨ ਪਹੁੰਚੇ ਨੇ ਕਿਸਾਨ ਤੇ ਦੁਕਾਨ ਜਿਹੜੇ ਨੇ ਉਹ ਬੰਦ ਨੇ ਜਾਂ ਕਿਵੇਂ ਨੇ।
ਜੇਕਰ ਕਿਸਾਨ ਨਾ ਬਚਿਆ ਤਾਂ ਵੇਖ ਲਿਓ, ਆਉਣ ਵਾਲਾ ਟਾਈਮ ਸਾਰਾ ਬੰਦ ਹੋ ਜਾਣਾ, ਕਾਰਪੋਰੇਟ ਦੇ ਪਾਸ ਚਲੇ ਜਾਣਾ, ਸਾਰੀਆਂ ਦੁਕਾਨਾਂ ਬੰਦ ਹੋਣੀਆਂ।
ਤਸਵੀਰਾਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਬਾਜ਼ਾਰਾਂ ਜ਼ਰੂਰ ਦਿਖਾਈਆਂ ਜਾਣ। ਤੁਸੀਂ ਦੇਖ ਸਕਦੇ ਹੋ ਕਿ ਦੁਕਾਨਾਂ ਹਜੇ ਖੁੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਸਵੇਰ ਦਾ ਸਮਾਂ ਆ, ਸਵੇਰ ਦੇ ਸਮੇਂ ਇਸ ਵੇਲੇ ਦੁਕਾਨਾਂ ਖੁੱਲਣੀਆਂ ਸ਼ੁਰੂ ਹੁੰਦੀਆਂ ਨੇ।
ਤਾਂ ਕਿਸਾਨ ਨਾਲ ਦੀ ਨਾਲ ਬੇਨਤੀ ਵੀ ਜਿਹੜਾ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਜੇ ਕਿਸੇ ਨੇ ਦੁਕਾਨ ਖੋਲੀ ਹੈ, ਉਹ ਦੁਕਾਨ ਬੰਦ ਕਰ ਦੇਣ।
ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ, ਬਾਰ-ਬਾਰ ਬੇਨਤੀ ਆ, ਗੱਡੀਆਂ ਵਾਲਿਆਂ ਕਾ ਬੇਨਤੀ ਆ, ਥ੍ਰੀ ਵੀਲਰ ਵਾਲਿਆਂ ਕਾ ਬੇਨਤੀ ਆ, ਮਜ਼ਦੂਰਾਂ ਕਾ ਬੇਨਤੀ ਆ, ਦੁਕਾਨਾਂ ਵਾਲਿਆਂ ਅੱਗੇ ਬੇਨਤੀ ਆ ਕਿ ਆਪਾਂ ਨੇ ਚਾਰ ਤੋਂ ਲੈ ਕੇ ਸੱਤ ਵਜੇ, ਸੱਤ ਤੋਂ ਲੈ ਕੇ ਚਾਰ ਵਜੇ ਤੱਕ ਪੰਜਾਬ ਨੂੰ ਬਿਲਕੁਲ ਬੰਦ ਰੱਖਣਾ ਆ ਔਰ ਇਸ ਮੁਹਿੰਮ ਦੇ ਅੰਦਰ ਆਪਾਂ ਨੇ ਕਿਸਾਨਾਂ ਦਾ ਸਾਥ ਦੇਣਾ, ਮਜ਼ਦੂਰਾਂ ਦਾ ਸਾਥ ਦੇਣਾ।
ਜੇਕਰ ਮਜ਼ਦੂਰ ਇਸ ਵਕਤ ਚੌਂਕਾਂ ਤੇ ਖੜੇ ਨੇ ਤਾਂ ਉਹ ਵੀ ਉਹਨਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਬੰਦ ਦਾ ਸਮਰਥਨ ਆ ਉਹ ਕੀਤਾ ਜਾਵੇ। ਸੋ ਆਪਣੇ ਕਾਫਲਿਆਂ ਦੇ ਰੂਪ ਵਿੱਚ ਜਿਹੜਾ ਕਿ ਅਸੀਂ ਇਸ ਵਕਤ ਕਿਸਾਨ ਜਿਹੜਾ ਫੇਸ ਗਿਆਰਾਂ ਦੀ ਜਿਹੜੀ ਮਾਰਕੀਟ ਹੈ, ਗਿਆਰਾਂ ਫੇਸ ਦੀ ਮਾਰਕੀਟ ਦੇ ਵਿੱਚ ਕਿਸਾਨ ਜਿਹੜਾ ਇਸ ਵਕਤ ਪੰਜਾਬ ਬੰਦ ਦੇ ਲਈ ਸਮਰਥਨ ਮੰਗਦੇ ਹੋਏ ਨਜ਼ਰ ਆ ਰਹੇ ਨੇ।
ਤੇ ਬੇਨਤੀ ਆ,
ਤਸਵੀਰਾਂ ਤੁਹਾਨੂੰ ਅਸੀਂ ਇਸ ਵਕਤ ਮੋਹਾਲੀ ਦੀਆਂ ਦਿਖਾ ਰਹੇ ਹਾਂ।
ਬੇਨਤੀ ਆ ਮਜ਼ਦੂਰਾਂ ਨੂੰ, ਬੇਨਤੀ ਆ ਥ੍ਰੀ ਵੀਲਰ ਵਾਲੇ ਆਟੋ ਵਾਲਿਆਂ ਨੂੰ, ਬੇਨਤੀ ਆ ਗੱਡੀਆਂ ਵਾਲਿਆਂ ਨੂੰ, ਬੇਨਤੀ ਆ ਵੀ ਆਪਾਂ ਨੇ ਕਾਲ ਦੀ ਹੋਈ ਆ ਭਾਈ, ਆਪਾਂ ਨੇ ਅੱਜ ਬਾਜ਼ਾਰ ਬੰਦ ਰੱਖਣੇ ਆ, ਦੁਕਾਨਾਂ ਬੰਦ ਰੱਖਣੀਆਂ, ਆਪਾਂ ਨੇ ਕਿਸਾਨਾਂ ਦਾ ਸਾਥ ਦੇਣਾ ਆ। ਜੇਕਰ ਅੱਜ ਆਪਾਂ ਪੰਜ ਸੱਤ ਘੰਟੇ ਬਾਅਦ ਆਪਣੀ ਦੁਕਾਨਾਂ ਨਹੀਂ ਬੰਦ ਕਰ ਸਕਦੇ ਤਾਂ ਫਿਰ ਦੇਖਣਾ ਇੱਕ ਦਿਨ ਪੂਰਾ ਕਾਰਪੋਰੇਟ ਦਾ ਰਾਜ ਆਪਣੇ ਉੱਪਰ ਹੋਣਾ ਆ। ਇਹਨਾਂ ਕੰਮ ਰਹਿਣੇ, ਇਹਨਾਂ ਕੋਲ ਕਾਜ ਰਹਿਣਾ ਤੇ ਆਪਾਂ ਨੇ ਸਾਰਿਆਂ ਨੇ ਫ੍ਰੀ ਰਹਿਣਾ। ਫਿਰ ਬੇਨਤੀ ਆ ਬਾਰ-ਬਾਰ ਕਿ ਅੱਜ ਆਪਾਂ ਨੇ ਇਸ ਮੁਹਿੰਮ ਸਾਥ ਦੇਣਾ ਆ ਤੇ ਦੁਕਾਨਾਂ ਬੰਦ ਰੱਖਣੀਆਂ।
ਬਿਲਕੁਲ ਪੰਜਾਬ ਦੇ ਵਿੱਚ ਅਸਰ ਤਾਂ ਨਜ਼ਰ ਆ ਰਿਹਾ, ਉਹੀ ਅਸਰ ਮੋਹਾਲੀ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ ਕਿ ਜਿਹੜਾ ਮੋਹਾਲੀ ਦੇ ਵਿੱਚ ਕਿਸਾਨਾਂ ਵੱਲੋਂ ਰੇਲਵੇ ਤੇ ਸੜਕੀ ਆਵਾਜਾਈ ਬੰਦ ਕੀਤੀ ਗਈ ਤਾਂ ਉਹਦੇ ਵਿੱਚ ਇੱਕ ਵੱਡਾ ਪੱਧਰ ਤੇ ਸਾਨੂੰ ਅਸਰ ਨਜ਼ਰ ਆਇਆ ਜਦੋਂ ਜਾਮ ਲੱਗਦੇ ਹੋਏ ਨਜ਼ਰ ਆਏ। ਹਾਲਾਂਕਿ ਲੋਕ ਸਮਰਥਨ ਦਿੰਦੇ ਵੀ ਨਜ਼ਰ ਆਏ, ਇੱਕੋ ਦੁੱਕਾ ਘਟਨਾਵਾਂ ਤਕਰਾਰਬਾਜ਼ੀ ਦੀਆਂ ਵੀ ਨਜ਼ਰ ਆਈਆਂ, ਪਰ ਐਮਰਜੈਂਸੀ ਸੇਵਾਵਾਂ ਬਹਾਲ ਨੇ। ਤਾਂ ਹੁਣ ਜਿਹੜਾ ਕਿ ਤਸਵੀਰਾਂ ਤੁਹਾਨੂੰ ਮੈਂ ਆਪਣੇ ਦਰਸ਼ਕਾਂ ਨੂੰ ਦਿਖਾ ਦਈਏ ਇੱਕ ਸਪੋਕਸਮੈਨ ਟੀਵੀ ਦੇ ਕੈਮਰੇ ਦੇ ਅੱਖ ਦੇ ਜ਼ਰੀਏ, ਕਿਸਾਨ ਜਿਹੜਾ ਕਿ ਹੈ ਉਹ ਇਸ ਵਕਤ ਜਿਹੜਾ ਬਾਜ਼ਾਰ ਖੁੱਲ ਰਹੇ ਨੇ ਉਹਨਾਂ ਤੋਂ, ਬਾਜ਼ਾਰ ਵਾਲਿਆਂ ਤੋਂ, ਦੁਕਾਨਦਾਰਾਂ ਤੋਂ ਸਮਰਥਨ ਮੰਗਣ ਦੇ ਲਈ ਜਿਹੜਾ ਜਾਇਜ਼ਾ ਅਸੀਂ ਕਹਿ ਦਈਏ ਜਾਂ ਅਸੀਂ ਕਹਿ ਦਈਏ ਇੱਕ ਕਾਫਲਾ ਮੋਹਾਲੀ ਦੇ ਬਾਜ਼ਾਰਾਂ ਦੇ ਵਿੱਚ ਦੀ ਕੱਢਿਆ ਹੋਇਆ ਉਹਨਾਂ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਅਸੀਂ ਇਸ ਵਕਤ ਮੋਹਾਲੀ ਦੇ ਫੇਸ ਗਿਆਰਾਂ ਦੇ ਵਿੱਚ ਆ ਹੋਏ ਜਾਂ ਆਟੋ ਕੋਈ ਚੱਲ ਰਿਹਾ ਜਾਂ ਕੋਈ ਹੋਰ ਵਾਹਨ ਚੱਲ ਰਹੇ ਨੇ ਜਾਂ ਹੋਰ ਵੀ ਕੋਈ ਦੁਕਾਨਦਾਰ ਜਿਹੜਾ ਦੁਕਾਨ ਖੋਲ ਰਿਹਾ ਹੈ ਤਾਂ ਉਸ ਨੂੰ ਕਿਸਾਨ ਲਗਾਤਾਰ ਅਪੀਲ ਕਰ ਰਹੇ ਨੇ ਕਿ ਬਾਜ਼ਾਰ ਨੇ ਉਹ ਬੰਦ ਕੀਤੇ ਜਾਣ। ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜੀ ਬੰਦ ਦੀ ਕਾਲ ਹੈ, ਪੰਜਾਬ ਬੰਦ ਦੀ ਕਾਲ ਹੈ, ਉਹ ਉਸ ਕਾਲ ਉਹ ਕਹਿੰਦਾ ਕਹਿਣਾ ਹੈ ਕਿ ਸਿੱਧਾ ਇਕੱਲੀ ਕਿਸਾਨਾਂ ਦੀ ਨਹੀਂ ਆ, ਸਗੋਂ ਪੂਰੇ ਪੰਜਾਬ ਦੀ ਹੈ ਤੇ ਪੰਜਾਬ ਦੇ ਲੋਕ ਜਿਹੜਾ ਇਹਨਾਂ ਨੂੰ ਸਮਰਥਨ ਦੇਣ। ਹਾਲਾਂਕਿ ਦੀਪਤੀ, ਇੱਕ ਚੀਜ਼ ਬੜੀ ਦੇਖਣ ਵਾਲੀ ਹੈ ਕਿ ਕੱਲ ਨੂੰ ਜਿਹੜਾ ਕਿ ਇਕੱਤੀ ਤਰੀਕ ਦੇ ਵਿੱਚ ਇੱਕ ਵੱਡਾ ਫਰਕ ਨਜ਼ਰ ਆਉਂਦਾ ਹੈ।
ਸਾਰੇ ਦੁਕਾਨਦਾਰ ਵੀਰਾਂ ਸੱਤ ਚਾਰ ਵਜੇ ਤੱਕ ਜੇਕਰ ਅੱਜ ਆਪਾਂ ਦੁਕਾਨਾਂ ਨਹੀਂ ਬੰਦ ਰੱਖ ਸਕਦੇ ਤਾਂ ਆਪਾਂ ਮੰਨਾਂਗੇ ਤੁਸੀਂ ਕਿਸਾਨਾਂ ਦੇ ਨਾਲ ਨਹੀਂ ਹੋ, ਤੁਸੀਂ ਕਿਸਾਨਾਂ ਦੀ ਮੰਗਾਂ ਦੇ ਨਾਲ ਨਹੀਂ ਹੋ, ਤੁਸੀਂ ਕਿਸਾਨਾਂ ਦੇ ਖਿਲਾਫ ਹੋ।
ਤਾਂ ਤਸਵੀਰਾਂ ਹੁਣ ਤੁਹਾਨੂੰ ਅਸੀਂ ਜਿਹੜੀਆਂ ਬਾਜ਼ਾਰ ਦੀਆਂ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰ ਜਿਹੜੇ ਨੇ ਉਹ ਬੰਦ ਨੇ ਤੇ ਵਾਰ-ਵਾਰ ਬੇਨਤੀ ਵੀ ਜਿਹੜੀ ਕੀਤੀ ਜਾਂਦੀ ਹੈ।
ਤੇ ਹੱਥ ਜੋੜ ਕੇ ਬੇਨਤੀ ਹੈ ਸਾਰੇ ਦੁਕਾਨਦਾਰਾਂ ਨੂੰ ਕਿ ਆਪਾਂ ਨੇ ਬੰਦ ਰੱਖਣਾ ਏ, ਬੰਦ ਰੱਖਣਾ ਏ। ਬਾਰ-ਬਾਰ ਬੇਨਤੀ ਹੈ ਕਿਸਾਨਾਂ ਦੀ ਕਿ ਆਪਾਂ ਨੇ ਬਾਜ਼ਾਰ ਨੂੰ ਬੰਦ ਰੱਖਣਾ ਹੈ। ਆਟੋ ਵਾਲਿਆਂ ਨੂੰ ਬੇਨਤੀ ਆ ਕਿ ਆਪਾਂ ਨੇ ਬਾਜ਼ਾਰਾਂ ਨੂੰ ਬੰਦ ਰੱਖਣਾ ਹੈ। ਜੇਕਰ ਅੱਜ ਆਪਾਂ ਇਸ ਮੁਹਿੰਮ ਸਫਲ ਹੋ ਗਏ ਤਾਂ ਤੁਸੀਂ ਦੇਖੋ ਡੱਲੇਵਾਲ ਸਾਹਿਬ ਪਿਛਲੇ ਪੈਂਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ ਤੇ ਉਹਨਾਂ ਦਾ ਸਾਰਾ ਜੋ ਉਹਨਾਂ ਨੇ ਮਿਹਨਤ ਕੀਤੀ ਆ, ਭੁੱਖ ਹੜਤਾਲ ਤੇ ਬੈਠੇ ਆ ਔਰ ਸਾਰੇ ਹੀ ਬੇਕਾਰ ਜਾਣਾ। ਇਸ ਕਰਕੇ ਬੇਨਤੀ ਆ ਬਾਰ-ਬਾਰ ਕਿ ਆਪਾਂ ਨੇ ਇਸ ਮੁਹਿੰਮ ਦੇ ਵਿੱਚ ਕਿਸਾਨਾਂ ਦਾ ਸਾਥ ਦੇਣਾ ਆ ਤੇ ਜਿਨ੍ਹਾਂ ਵੀਰਾਂ ਨੇ ਦੁਕਾਨਾਂ ਬੰਦ ਕਰੀਆਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਆ। ਤੇ ਅੱਗੇ ਹੋਰ ਵੀ ਆਪਾਂ ਬੇਨਤੀ ਕਰਦੇ ਆ, ਜੇਕਰ ਕਿਸੇ ਨੇ ਦੁਕਾਨ ਖੋਲੀ ਹੋਈ ਵੀ ਆ ਤੇ ਵੀਰ ਉਹਨੂੰ ਬੰਦ ਕਰ ਦਿਓ। ਚਾਰ ਵਜੇ ਤੱਕ ਦਾ ਟਾਈਮ ਹੈ ਸਿਰਫ, ਉਸ ਤੋਂ ਬਾਅਦ ਫਿਰ ਆਪਾਂ ਦੁਕਾਨਾਂ ਇਸ ਤਰ੍ਹਾਂ ਹੀ ਖੋਲ ਲੈਣੀਆਂ।
ਠੀਕ ਹੈ, ਸੱਤ ਤੋਂ ਚਾਰ ਦੀ ਅਪੀਲ ਕੀਤੀ ਜਾ ਰਹੀ ਹੈ।
ਸਾਤੋਂ ਜਦੋਂ ਕਿਸਾਨ ਜਿੱਥੋਂ ਲੰਘ ਰਹੇ ਨੇ, ਉਹ ਸ਼ਟਰ ਵੀ ਥੱਲੇ ਸੁੱਟੇ ਜਾ ਰਹੇ ਨੇ। ਕਿਤੇ ਨਾ ਕਿਤੇ ਬੰਦ ਦਾ ਸਮਰਥਨ ਕਹਿ ਲਈਏ ਜਾਂ ਅਸੀਂ ਕਹਿ ਲਈਏ ਕਿ ਜੋ ਕਿਸਾਨਾਂ ਨੇ ਪੰਜਾਬ ਬੰਦ ਦਾ ਐਲਾਨ ਕੀਤਾ ਸੀਗਾ, ਉਹਨੂੰ ਕਿਤੇ ਨਾ ਕਿਤੇ ਹੁਣ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ। ਮੋਹਾਲੀ ਦੇ ਫੇਸ ਗਿਆਰਾਂ ਦੀ ਦੁਕਾਨ ਤੁਹਾਨੂੰ ਦਿਖਾ ਰਹੇ ਹਾਂ। ਪੰਜ ਫੇਸ ਇਸ ਤਰੀਕੇ ਨਾਲ ਕਾਫਲਾ ਜਿਹੜਾ ਅੱਗੇ ਜਾਂਦਾ ਜਾਵੇਗਾ। ਸੋ ਸੱਤ ਤੋਂ ਚਾਰ ਦੀ ਗੱਲ ਹੋ ਰਹੀ, ਸੱਤ ਤੋਂ ਚਾਰ ਦਾ ਪੰਜਾਬ ਬੰਦ ਦੀ ਕਾਲ ਹੈ। ਹਾਲਾਂਕਿ ਇਸ ਕਾਲ ਦੇ ਚੱਲਦੇ ਹੋਏ ਤਕਰੀਬਨ ਜਿਹੜਾ ਕਿ ਇੱਕ ਸੌ ਅੱਠ ਟ੍ਰੇਨਾਂ ਰੱਦ ਕੀਤੀਆਂ ਗਈਆਂ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਟ੍ਰੇਨਾਂ ਦੇ ਰੂਟ ਵੀ ਡਾਇਵਰਟ ਕੀਤੇ ਗਏ ਨੇ। ਕਈ ਬੱਸਾਂ ਜਿਹੜੀਆਂ ਨੇ ਉਹ ਬੰਦ ਨੇ। ਤੋਂ ਪੂਰੀ ਤਰ੍ਹਾਂ ਸੜਕੀ ਤੇ ਰੇਲ ਆਵਾਜਾਈ ਪੂਰੀ ਤਰ੍ਹਾਂ ਪ੍ਰਭਾਵਿਤ ਹੈ। ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਇਸ ਬੰਦ ਦਾ ਅਸਰ ਨਜ਼ਰ ਆ ਰਿਹਾ ਹੈ ਤੇ ਉਸੇ ਤਰੀਕੇ ਦੇ ਨਾਲ ਮੋਹਾਲੀ ਦੇ ਵਿੱਚ ਵੀ ਉਹ ਅਸਰ ਨਜ਼ਰ ਆ ਰਿਹਾ।
ਫਿਰ ਬੇਨਤੀ ਆ, ਵਾਰ-ਵਾਰ ਬੇਨਤੀ ਆ ਕਿ ਆਪਾਂ ਨੇ ਵਾਰ-ਵਾਰ ਕੱਲ ਵੀ ਬੇਨਤੀ ਕਰੀ ਆ, ਪਰਸੋਂ ਵੀ ਬੇਨਤੀ ਕਰੀ ਆ ਕਿ ਆਪਾਂ ਨੇ ਸਟੋਰ ਬੰਦ ਕਰਨੇ, ਦੁਕਾਨਾਂ ਬੰਦ ਕਰਨੇ। ਇਸ ਦਾ ਮਤਲਬ ਕਿ ਆਪਾਂ ਨੇ ਕਿਸਾਨਾਂ ਦਾ ਸਾਥ ਨਹੀਂ ਦੇਣਾ ਤੇ ਨਹੀਂ ਦੇਣਾ। ਆ ਦੇਖੋ ਜੋ ਦੁਕਾਨਾਂ ਖੁੱਲੀਆਂ ਹੋਈਆਂ ਨੇ, ਕਿ ਆਪਾਂ ਨੇ ਕਿਸਾਨ ਦਾ ਸਾਥ ਨਹੀਂ ਦੇਣਾ ਕਿ ਤੁਸੀਂ ਰੋਟੀ ਨਹੀਂ ਖਾਂਦੇ, ਤੇ ਰੋਟੀ ਖਾਂਦੇ ਆ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ ਨੇ।
ਜਿਹੜੀਆਂ ਦੁਕਾਨਾਂ ਖੁੱਲੀਆਂ ਹੋਈਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਬੰਦ ਦੀ ਕਾਲ ਦਿੱਤੀ, ਸੱਤ ਤੋਂ ਚਾਰ ਦੀ ਬੰਦ ਹੈ, ਕੁਝ ਲੋਕ ਤੁਹਾਨੂੰ ਦੇਖ ਕੇ ਦੁਕਾਨਾਂ ਬੰਦ ਵੀ ਕਰ ਰਹੇ।
ਦੇਖੀਏ, ਬਿਲਕੁਲ ਲੋਕਾਂ ਸੇ ਹੋਗਾ, ਤਕਰੀਬਨ ਨਿੰਨਿਆਨਵੇਂ ਪਰਸੈਂਟ ਦੁਕਾਨਾਂ ਦੇਖ ਹੀ ਰਹੇ ਆਪਾਂ, ਪੂਰੀ ਮਾਰਕੀਟ ਬੰਦ ਹੈ, ਠੀਕ ਹੈ ਨਾ? ਲੇਕਿਨ ਕੁਝ ਲੋਕ ਹੈ ਨਾ, ਕਿਆ ਪਤਾ ਕਿਸੇ ਮਰਜ਼ ਦੇ ਲੋਕ ਨੇ, ਉਹਨਾਂ ਦੀ ਸੋਚ ਕੀ ਹੈ, ਉਹ ਨਹੀਂ ਕਰਦੇ ਜਾਂ ਕਈਆਂ ਨੇ ਦੇਖ ਕੇ ਕਰ ਵੀ ਨਹੀਂ ਉਹਨਾਂ, ਧੰਨਵਾਦ ਆ। ਤੇ ਆਪਣਾ ਆਹੀ ਬੇਨਤੀ ਕਰ ਸਕਦੇ ਆ ਵੀ ਭਾਈ ਕਿਸਾਨਾਂ ਦਾ ਸਾਥ ਦਿਓ, ਕਿ ਦੇਣਾ ਸਾਥ ਨਾ ਦੇਣਾ ਉਹ ਇਹਨਾਂ ਦਾ ਕੰਮ ਆ, ਆਪਾਂ ਨੂੰ ਬੇਨਤੀ ਕਰਨੀ।
ਪੰਜਾਬ ਬੰਦ, ਸੱਤ ਤੋਂ ਚਾਰ ਦਾ ਪੰਜਾਬ ਬੰਦ। ਹਾਲਾਂਕਿ ਗੱਲ ਕੀਤੀ ਜਾ ਰਹੀ ਹੈ ਕਿ ਸਮਾਂ ਉਹ ਆ ਜਦੋਂ ਨਵੇਂ ਸਾਲ ਦਾ ਸਮਾਗਮ ਹੁੰਦਾ ਹੈ। ਨਵੇਂ ਸਾਲ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਬਹੁਤ ਰੌਣਕਾਂ ਨੇ, ਵਪਾਰ ਬੜਾ ਪ੍ਰਭਾਵਿਤ ਹੁੰਦਾ ਤੇ ਇਸ ਚੀਜ਼ ਨੂੰ ਲੈ ਕੇ ਵੀ ਬੜਾ ਤੁਹਾਡੇ ਨਾਲ ਕੁਝ ਵਪਾਰੀਆਂ ਨੇ, ਦੁਕਾਨਦਾਰਾਂ ਨੇ ਇਤਰਾਜ਼ ਪ੍ਰਗਟਾਇਆ ਸੀ।
ਦੇਖੀਏ, ਪੂਰੇ ਵਪਾਰੀਆਂ ਸੇ ਹੋਗਾ ਪੂਰਾ, ਠੀਕ ਹੈ, ਨਵੇਂ ਸਾਲ ਦਾ ਮੌਕਾ ਆ, ਲੇਕਿਨ ਆਪਣੇ ਵਾਸਤੇ ਕੋਈ ਨਵਾਂ ਸਾਲ ਨਹੀਂ ਹੈ, ਕੋਈ ਪੁਰਾਣਾ ਸਾਲ ਨਹੀਂ ਹੈ। ਆਪਾਂ ਨੇ ਪਿਛਲੇ ਦਸ ਮਹੀਨੇ ਨੂੰ ਆਪਾਂ ਅੰਦੋਲਨ ਤੇ ਬੈਠੇ ਆ, ਸਾਰੇ ਦੇਖ ਹੀ ਰਹੇ ਆ ਤੁਸੀਂ, ਠੀਕ ਹੈ ਨਾ? ਬਾਤ ਆਪਾਂ ਨੇ ਸਿਰਫ ਅੱਜ ਇਹਨਾਂ ਲਈ ਇੱਕ ਮੰਗ ਰੱਖੀ ਸੀ ਕਿ ਆਪਾਂ ਨੇ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਬਾਜ਼ਾਰ ਬੰਦ ਰੱਖਣਾ ਹੈ, ਤੇ ਜਿਨ੍ਹਾਂ ਨੇ ਕੀਤਾ ਧੰਨਵਾਦ ਹੈ। ਤਕਰੀਬਨ ਤਕਰੀਬਨ ਸਾਰਾ ਹੀ ਬਾਜ਼ਾਰ ਬੰਦ ਹੈ, ਆਟੋ ਹੀ ਬੰਦ ਨੇ, ਲੇਕਿਨ ਕੋਈ ਮਜਬੂਰੀਆਂ ਹੋਣੀਆਂ, ਕੋਈ ਚਲਦੇ ਪਬਲਿਕ ਜਿਹੜੀ ਚਲਦੀ ਆ, ਆਪਾਂ ਪੇਪਰ ਵਾਲੇ ਨੇ, ਕੋਈ ਏਅਰਪੋਰਟ ਵਾਲੇ ਜਿਹਨਾਂ ਜਾਣਾ ਮੰਨ ਲਿਓ।
ਚਾਹੁੰਦੇ
ਦੇਖੀਏ, ਕਿਉਂ ਨਹੀਂ ਕਰਨਾ ਚਾਹੁੰਦੇ, ਜਾਂ ਤਾਂ ਇਹਨਾਂ ਦੀ ਸਮਝ ਨਹੀਂ ਆਈ ਗੱਲ ਕਿ ਇਹਨਾਂ ਨੇ ਕਰਨਾ ਨਹੀਂ ਹੈ ਬੰਦ, ਕਿਉਂਕਿ ਕਾਫੀ ਲੋਕ ਨੇ ਆਹ ਕੀ ਨੇ, ਕਾਫੀ ਸਰਕਾਰਾਂ ਨੇ, ਮੋਦੀ ਸਾਹਿਬ ਨੇ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਕਿਸਾਨ ਮਾਰਿਆ ਗਿਆ, ਕਿਸਾਨ ਨੂੰ ਐਮਐਸਪੀ ਦੀ ਲੜਾਈ ਹੈ, ਉਹਨਾਂ ਨੂੰ ਦੇ ਦਿਓ। ਆਪਾਂ ਬਾਰ-ਬਾਰ ਕਹਿੰਦੇ ਆ ਕਿ ਸਰਕਾਰ ਆ ਜਿਹੜੀ ਆ ਕਾਰਪੋਰੇਟ ਘਰਾਣੇ ਸਰਕਾਰ ਆ, ਤੇ ਆ ਵੀ ਜਿਹੜੇ ਨਹੀਂ ਬੰਦ ਕਰਦੇ ਤੇ ਆਪਾਂ ਮੰਨ ਸਕਦੇ ਆ ਉਹਨਾਂ ਦੇ ਨਾਲ ਦੇ ਹੀ ਨੇ।
ਜਿਹੜੇ ਨਹੀਂ ਬੰਦ ਕਰ ਸਕਦੇ ਉਹਨਾਂ ਦੇ ਨਾਲ ਹੈ। ਸੋ ਤਸਵੀਰਾਂ ਦੀਪਤੀ ਤੁਹਾਨੂੰ ਦਿਖਾ ਰਹੇ ਹਾਂ, ਬਾਜ਼ਾਰ ਬੰਦ ਕਰਾਉਣ ਦੇ ਲਈ ਜਿਹੜਾ ਇਸ ਵਕਤ ਕਿਸਾਨ ਉਹ ਆਪਣੇ ਟਰੈਕਟਰਾਂ ਦੇ ਕਾਫਲੇ ਬਣਾ ਕੇ ਜਿਹੜਾ ਕਿ ਉਹ ਬਾਜ਼ਾਰਾਂ ਵਿੱਚ ਘੁੰਮ ਰਹੇ ਨੇ। ਗਿਆਰਾਂ ਫੇਜ਼ ਦਾ ਬਾਜ਼ਾਰ ਸੀ, ਹੁਣ ਦਸ ਫੇਜ਼ ਦਾ ਬਾਜ਼ਾਰ ਆਵੇਗਾ। ਹਾਲਾਂਕਿ ਅਸਰ ਜ਼ਰੂਰ ਨਜ਼ਰ ਆ ਰਿਹਾ, ਇਹ ਜ਼ਰੂਰ ਹੈ ਮੋਹਾਲੀ ਦੇ ਬਾਜ਼ਾਰ ਲੇਟ ਖੁੱਲਦੇ ਨੇ, ਪਰ ਬਹੁਤ ਸਾਰੀਆਂ ਦੁਕਾਨਾਂ ਅਸੀਂ ਕਹਿ ਸਕਦੇ ਹੁੰਦੇ ਜਦੋਂ ਅੱਠ, ਸਾਢੇ ਅੱਠ ਜਾਂ ਨੌ ਵਜੇ ਤੱਕ ਖੁੱਲ ਜਾਂਦੇ ਨੇ ਬਹੁਤੇ ਬਾਜ਼ਾਰ, ਤਾਂ ਉਹਦਾ ਅਸਰ ਜ਼ਰੂਰ ਨਜ਼ਰ ਆ ਰਿਹਾ ਮੋਹਾਲੀ ਦੇ ਵਿੱਚ ਕਿ ਕਿਸਾਨ ਦੇ ਇਸ ਕਾਫਲੇ ਨੂੰ ਦੇਖ ਕੇ ਕੁਝ ਲੋਕ ਜਿਹੜੇ ਦੁਕਾਨ ਖੋਲ ਰਹੇ ਨੇ, ਉਹ ਦੁਕਾਨਾਂ ਬੰਦ ਵੀ ਕਰ ਰਹੇ ਨੇ। ਤਾਂ ਕਿਸਾਨਾਂ ਦਾ ਇਹ ਵੀ ਕਹਿਣਾ ਕਿ ਨੜਿਨਵੇਂ ਪਰਸੈਂਟ ਜਿਹੜਾ ਨੇ ਉਹ ਲੋਕਾਂ ਦਾ ਸਮਰਥਨ ਜ਼ਰੂਰ ਹੈ। ਮੋਹਾਲੀ ਵਰਗੇ ਸ਼ਹਿਰਾਂ ਦੀ ਗੱਲ ਕਰ ਲਈਏ, ਜਿਹੜੇ ਸ਼ਹਿਰਾਂ ਦੇ ਵਿੱਚ ਨਵੇਂ ਸਾਲ ਮਨਾਉਣ ਦੇ ਲਈ ਬਹੁਤ ਸਾਰੇ ਲੋਕ ਦੂਰੋਂ ਦੂਰੋਂ ਆਉਂਦੇ ਨੇ, ਚੰਡੀਗੜ੍ਹ ਦੇ ਵਿੱਚ ਕਿਉਂਕਿ ਬਹੁਤ ਵੱਡੇ ਸਮਾਗਮ ਹੁੰਦੇ ਨੇ ਤਾਂ ਦੂਰੋਂ ਦੂਰੋਂ ਆਉਂਦੇ ਨੇ, ਤਾਂ ਇਹਦੇ ਉੱਤੇ ਇਤਰਾਜ਼ ਜ਼ਰੂਰ ਪ੍ਰਗਟਾਇਆ ਸੀ ਵਪਾਰੀਆਂ ਨੇ, ਦੁਕਾਨਦਾਰਾਂ ਨੇ ਕਿ ਸਾਡਾ ਇਹ ਕਾਰੋਬਾਰ ਦਾ ਦਿਨ ਹੈ ਤੇ ਇਸ ਕਾਰੋਬਾਰ ਦੇ ਅੰਦਰ ਪੰਜਾਬ ਬੰਦ ਦੀ ਕਾਲ ਦਿੱਤੀ ਜਾਂਦੀ ਹੈ ਤਾਂ ਉਹ ਬੜਾ ਵੱਡਾ ਘਾਟਾ ਪੈਂਦਾ ਨਜ਼ਰ ਆ ਰਿਹਾ। ਪਰ ਉਸ ਦੇ ਬਾਵਜੂਦ ਹਜੇ ਬਾਜ਼ਾਰ ਜਿਹੜਾ ਕਿ ਜੇਕਰ ਖੁੱਲਦਾ ਨਜ਼ਰ ਆ ਰਿਹਾ ਤਾਂ ਇਹਨਾਂ ਦਾ ਕਾਫਲਾ ਦੇਖ ਕੇ ਬੰਦ ਵੀ ਹੋ ਰਿਹਾ, ਤਾਂ ਕਿਤੇ ਨਾ ਕਿਤੇ ਰਲਵਾ ਮਿਲਵਾ ਪਰ ਅਸੀਂ ਕਹਿ ਦਈਏ ਹੁੰਗਾਰਾ ਇਸ ਪੰਜਾਬ ਬੰਦ ਨੂੰ ਮਿਲਦਾ ਨਜ਼ਰ ਆ ਰਿਹਾ। ਬਿਲਕੁਲ ਏਅਰਪੋਰਟ ਰੋਡ ਤੋਂ ਹੀ ਅਸੀਂ ਆਏ ਹਾਂ। ਕਾਫਲਾ ਜਿਹੜਾ ਏਅਰਪੋਰਟ ਰੋਡ ਤੋਂ ਆਈਸਰ ਦੀਆਂ ਲਾਈਟਾਂ ਕਿਹਾ ਜਾਂਦਾ ਹੈ, ਜਿੱਥੇ ਅਗਲਾ ਚੌਂਕ ਅਸੀਂ ਏਅਰਪੋਰਟ ਦਾ ਚੌਂਕ ਕਿਹਾ ਜਾਂਦੇ ਹਾਂ, ਜਾਂ ਉੱਥੇ ਇੱਕ ਬਹੁਤ ਵੱਡੇ ਪੱਧਰ ਤੇ ਇੱਕ ਟ੍ਰੈਫਿਕ ਜਿਹੜਾ ਸਾਨੂੰ ਦੇਖਣ ਨੂੰ ਮਿਲਦਾ ਆ, ਕਿਉਂਕਿ ਉਸ ਤੋਂ ਬਾਅਦ ਲੁਧਿਆਣੇ ਨੂੰ, ਜਲੰਧਰ ਨੂੰ, ਅੰਮ੍ਰਿਤਸਰ ਨੂੰ ਜਾਂ ਹੋਰ ਜਿਹੜੇ ਰੋਡ ਨੇ ਉਹਨਾਂ ਨੂੰ ਉਹ ਰੋਡ ਨਿਕਲਦਾ ਹੈ, ਜਾਂ ਉਸ ਤੋਂ ਬਾਅਦ ਦਿੱਲੀ ਨੂੰ, ਪਟਿਆਲੇ ਨੂੰ ਵੀ ਬਹੁਤ ਸਾਰਾ ਟ੍ਰੈਫਿਕ ਉੱਥੇ ਸਾਨੂੰ ਮਿਲਦਾ ਆ। ਤੇ ਜਿਨ੍ਹਾਂ ਨੇ ਮੋਹਾਲੀ ਤੋਂ ਹੋ ਕੇ ਟ੍ਰਿਬਿਊਨ ਚੌਂਕ ਦੇ ਰਾਹੀਂ ਚੰਡੀਗੜ੍ਹ ਐਂਟਰ ਹੋਣਾ ਤੇ ਉਹ ਟ੍ਰੈਫਿਕ ਵੀ ਉੱਥੇ ਮਿਲਦਾ ਆ। ਤਾਂ ਉੱਥੇ ਜਾਮ ਤਾਂ ਲਾਇਆ ਗਿਆ ਤਾਂ ਉਹਦਾ ਭਰਵਾਂ ਹੁੰਗਾਰਾ ਜਿਹੜਾ ਕਿਸਾਨਾਂ ਦੇ ਉਸ ਬੰਦ ਦਾ ਸਾਨੂੰ ਦੇਖਣ ਨੂੰ ਮਿਲਿਆ। ਤਾਂ ਉਹ ਤਸਵੀਰਾਂ ਤੁਹਾਡੇ ਨਾਲ ਪਹਿਲਾਂ ਸਾਂਝੀਆਂ ਕਰ ਚੁੱਕੇ ਹਾਂ। ਤਾਂ ਹੁਣ ਜਿਹੜਾ ਕਿ ਆ ਜੋ ਮੋਹਾਲੀ ਦੇ ਬਾਜ਼ਾਰ ਨੇ, ਦੇਖੋ ਸੜਕੀ ਆਵਾਜਾਈ ਤਾਂ ਜ਼ਰੂਰ ਵੱਡੇ ਪੱਧਰ ਤੇ ਬੰਦ ਹੈ, ਸੜਕੀ ਆਵਾਜਾਈ ਤਾਂ ਪ੍ਰਭਾਵਿਤ ਹੋਈ ਹੋਈ ਆ, ਰੇਲ ਆਵਾਜਾਈ ਵੀ ਪ੍ਰਭਾਵਿਤ ਹੈ, ਰੇਲ ਆਵਾਜਾਈ ਵੀ ਜ਼ਰੂਰ ਬੰਦ ਕੀਤੀ ਗਈ, ਕਿਉਂਕਿ ਉੱਥੇ ਹੀ ਜਿੱਥੇ ਕਿਸਾਨ ਸੜਕ ਤੇ ਬੈਠੇ ਨੇ ਥੱਲੇ ਆਈਸਰ ਦੀਆਂ ਲਾਈਟਾਂ ਦੇ, ਉਹਦੇ ਉੱਪਰ ਜਿਹੜਾ ਕਿ ਕਿਸਾਨ ਰੇਲਵੇ ਟਰੈਕ ਨਿਕਲਦਾ ਹੈ, ਉੱਥੇ ਜਿਹੜਾ ਕਿ ਕਿਸਾਨ ਜਿਹੜਾ ਕਿ ਰੇਲਵੇ ਟਰੈਕ ਦੇ ਉੱਪਰ ਵੀ ਬੈਠੇ ਨੇ। ਤਾਂ ਉਹ ਦੋਵੇਂ ਚੀਜ਼ਾਂ ਕਿਸਾਨਾਂ ਨੇ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਬੰਦ ਕੀਤੀਆਂ। ਨਾਲ ਦੀ ਨਾਲ ਅਪੀਲ ਵੀ ਕਿਸਾਨ ਕਰਦੇ ਨਜ਼ਰ ਆ ਰਹੇ ਜੇ ਕੋਈ ਲੋਕ ਆ ਰਹੇ ਨੇ। ਪਰ ਇੱਕ ਬੜੀ ਖੂਬਸੂਰਤ ਗੱਲ ਹੈ ਜੋ ਕਿਸਾਨਾਂ ਨੇ ਐਲਾਨ ਕੀਤਾ, ਐਮਰਜੈਂਸੀ ਸੇਵਾਵਾਂ ਨੇ ਤਾਂ ਉਹ ਜਿਹੜੀਆਂ ਨੇ ਖੁੱਲੀਆਂ, ਉਹ ਉਸ ਬਹਾਲ ਨੇ, ਤੇ ਠੇਕੇ ਜਿਹੜੇ ਨੇ
ਭਾਈ ਠੇਕੇ ਵਾਲਾ ਠੇਕਾ ਬੰਦ ਕਰ ਲੋ, ਅੱਜ ਕੋਈ ਨਹੀਂ ਪੀਂਦਾ ਹੈ, ਸਾਰੇ ਸਹਿਯੋਗ ਮਾ ਆਪਣੇ ਇਹ ਆਪਾਂ ਥੋੜ੍ਹੇ ਜਿਹਾ ਬੰਦ ਕਰ ਦਿਆਂਗੇ ਚਾਰ ਵਜੇ ਤੱਕ।
ਸੋ ਠੇਕੇ ਜ਼ਰੂਰ ਖੁੱਲੇ ਹੋਏ ਨੇ। ਠੇਕੇ ਜਿਹੜੇ ਇਸ ਵਕਤ ਤੜਕਸਾਰ ਤੜਕਸਾਰ ਜਿਹੜੇ ਠੇਕੇ ਨੇ ਸਵੇਰੇ ਜਿਹੜੇ ਮੋਹਾਲੀ ਜਾਂ ਹੋਰ ਅਸੀਂ ਕਹਿ ਦਈਏ ਕਿ ਸ਼ਹਿਰਾਂ ਦੇ ਵਿੱਚ ਖੁੱਲ ਜਾਂਦੇ ਨੇ, ਤਾਂ ਉਸੇ ਤਰੀਕੇ ਨਾਲ ਲੋਕ ਦੁਕਾਨਾਂ ਤਾਂ ਬੰਦ ਕਰ ਰਹੇ ਨੇ ਵੇਖ ਕੇ, ਪਰ ਠੇਕੇ ਜਿਹੜੇ ਨੇ ਉਹ ਖੁੱਲੇ ਹੋਏ ਨੇ ਤੇ ਉਹਨਾਂ ਨੂੰ ਵੀ ਵਾਰ-ਵਾਰ ਅਪੀਲ ਕੀਤੀ ਜਾ ਰਹੀ ਆ। ਅੱਛਾ, ਠੇਕੇ ਖੁੱਲੇ ਨੇ, ਦੁਕਾਨਾਂ ਤੁਹਾਨੂੰ ਵੇਖ ਕੇ ਲੋਕ ਬੰਦ ਜ਼ਰੂਰ ਕਰ ਰਹੇ ਨੇ।
ਦੇਖੋ, ਆਪਾਂ ਨੇ ਪੂਰੇ ਪੰਜਾਬ ਬੰਦ ਨੂੰ ਕਿਹਾ ਨੇ, ਲੇਕਿਨ ਉਹਨਾਂ ਨੇ ਨਹੀਂ ਬੰਦ ਕੀਤੇ। ਕਿਆ ਸੋਚਿਆ ਕਿਆ ਨਹੀਂ ਸੋਚਿਆ ਉਹਨਾਂ ਨੇ, ਉਹਨਾਂ ਨੂੰ ਪਤਾ ਆ। ਲੇਕਿਨ ਆਪਾਂ ਤਾਂ ਉਹਨਾਂ ਨੂੰ ਵੀ ਅਪੀਲ ਕਰੀ ਆ ਕਿ ਭਾਈ ਆਪਾਂ ਠੇਕਾ ਬੰਦ ਕਰਨੇ ਆ, ਇੱਕ ਦਿਨ ਕੋਈ ਫਰਕ ਨਹੀਂ ਪੈਂਦਾ ਜੇਕਰ ਆਪਣੀ ਕਿਸਾਨਾਂ ਦਾ ਮਸਲਾ ਹੱਲ ਹੁੰਦਾ ਮੰਨ ਲਿਓ, ਹਨੀ ਤੇ ਲੇਕਿਨ ਉਹਨਾਂ ਨੇ ਨਹੀਂ ਕੀਤਾ ਜਾਂ ਕਰਾਂਗੇ ਉਹਨਾਂ ਦਾ ਆਪਣਾ ਫੈਸਲਾ ਹੈ।